ਇਸ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਸੁਲੇਖ ਲਿਖਣਾ, ਸੋਹਣਾ ਲਿਖਣਾ, ਸੁੰਦਰ ਲਿਖਾਈ ਕਰਨਾ, ਅੱਖਰਾਂ ਤੇ ਸ਼ਬਦਾਂ ਨੂੰ ਮੋਤੀਆਂ ਤਰ੍ਹਾਂ ਪਰੋ ਦੇਣਾ ਇੱਕ ਕਲਾ ਹੈ, ਇੱਕ ਆਰਟ ਹੈ। ਇਸ ਕਲਾ ਨੂੰ, ਇਸ ਆਰਟ ਨੂੰ ਕਦੋਂ ਵੀ ਸਿੱਖਿਆ ਜਾ ਸਕਦਾ ਹੈ, ਜੀਵਨ ਦੇ ਕਿਸੇ ਵੀ ਪੜਾਅ ਤੇ ਸਿੱਖਿਆ ਜਾ ਸਕਦਾ ਹੈ। ਲੋੜ ਹੁੰਦੀ ਹੈ ਕਿਸੇ ਮੌਕੇ ਦੀ, ਉਸ ਮੌਕੇ ਦੀ ਸਹੀ ਵਰਤੋਂ ਕਰਨ ਦੀ, ਕੁਝ ਨਿਯਮਾਂ ਦੀ ਪਾਲਣਾ ਕਰਨ ਦੀ ਤੇ ਜਜ਼ਬੇ ਦੀ। ਸਿਰਫ ਤੇ ਸਿਰਫ ਵਿਦਿਆਰਥੀ ਨਹੀਂ, ਸਗੋਂ ਸਾਰੇ ਹੀ ਲੋਕਾਂ ਦੇ, ਸਾਰੇ ਹੀ ਵਿਅਕਤੀਆਂ ਦੇ ਜੀਵਨ ਲਈ ਸੁੰਦਰ ਲਿਖਾਈ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। ਜਿਵੇਂ ਜਿਵੇਂ ਕੋਈ ਵਿਅਕਤੀ, ਜਿਵੇਂ ਜਿਵੇਂ ਕੋਈ ਵਿਦਿਆਰਥੀ ਆਪਣੀ ਲਿਖਾਈ ਨੂੰ ਸੁਧਾਰਦਾ ਜਾਂਦਾ ਹੈ, ਆਪਣੀ ਲਿਖਾਈ ਨੂੰ ਨਿਖੇਰਦਾ ਜਾਂਦਾ ਹੈ, ਤਿਵੇਂ ਤਿਵੇਂ ਉਹਦੀ ਸ਼ਖਸੀਅਤ, ਉਹਦੀ ਪਰਸਨੈਲਿਟੀ ਵੀ ਨਿਖਰਦੀ ਜਾਂਦੀ ਹੈ। ਸੁੰਦਰ ਲਿਖਾਈ ਹੋਣਾ ਆਪਣੇ ਆਪ ਵਿੱਚ ਇੱਕ ਗੁਣ ਨਹੀਂ, ਸਗੋਂ ਹੋਰ ਗੁਣਾਂ ਨੂੰ ਜਨਮ ਦੇਣ ਵਾਲੀ ਮਾਂ ਵੀ ਹੈ। ਸੁੰਦਰ ਲਿਖਾਈ ਕਰਨ ਵਾਲੇ ਵਿਅਕਤੀ ਵਿੱਚ ਅਨੇਕਾਂ ਹੀ ਚੰਗੇ ਚੰਗੇ ਗੁਣ ਵਿਕਸਿਤ ਹੋ ਜਾਂਦੇ ਹਨ। ਸਿੱਖਿਆ ਵਿਭਾਗ ਨੇ ਇਸੇ ਪੜਾਅ ਵਿੱਚ ਆਪਣੇ ਵਿਦਿਆਰਥੀਆਂ ਦੀ, ਆਪਣੇ ਅਧਿਆਪਕਾਂ ਦੀ ਸ਼ਖਸੀਅਤ ਨੂੰ ਹੋਰ ਨਿਖਾਰਨ ਲਈ ਇੱਕ ਮੁਹਿੰਮ ਚਲਾਈ ਹੈ। ਉਹਦਾ ਨਾਮ ਹੈ ਅੱਖਰਕਾਰੀ ਮੁਹਿੰਮ। ਕੀ ਹੈ ਇਹ ਅੱਖਰਕਾਰੀ ਮੁਹਿੰਮ? ਆਓ ਵਿਸਤਾਰ ਨਾਲ ਜਾਣਦੇ ਹਾਂ। ਉਰਮਲਦੀਪ ਸਿੰਘ ਜੀ ਸਾਡੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਬੜੇ ਹੀ ਯੋਗ ਅਧਿਆਪਕ ਨੇ। ਲਿਖਾਈ ਵਿੱਚ ਇਹਨਾਂ ਦੀ ਬੜੀ ਹੀ ਮਹਾਰਤ ਹੈ। ਇਹ ਸਾਡੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧਿਆਪਕਾਂ ਨੂੰ ਅਗਵਾਈ ਕਰ ਰਹੇ ਨੇ। ਨਾਲ ਇਹਨਾਂ ਦੇ ਸਰਦਾਰ ਸਾਹਿਬ ਸਿੰਘ ਜੀ ਹਨ। ਰੁਝੇਵਿਆਂ ਕਾਰਨ ਉਹ ਸਾਡੇ ਕੋਲੇ ਨਹੀਂ ਪਹੁੰਚ ਸਕੇ। ਸਾਡੀ ਮਨ ਦੀ ਇੱਛਾ ਸੀ ਕਿ ਦੋਨਾਂ ਹੀ ਵੀਰਾਂ ਨੂੰ, ਸਾਥੀਆਂ ਨੂੰ ਇਕੱਠਿਆਂ ਨੂੰ ਮਿਲਾਇਆ ਜਾਵੇ ਤੇ ਅੱਖਰਕਾਰੀ ਮੁਹਿੰਮ ਬਾਰੇ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ ਜਾਵੇ। ਵੀਰ ਉਰਮਲਦੀਪ ਸਿੰਘ ਦੀ ਜੋ ਲਿਖਾਈ ਹੈ, ਉਹ ਲਲਿਤ ਕਲਾ ਅਕੈਡਮੀ ਤੱਕ ਪਹੁੰਚੀ ਹੋਈ ਹੈ। ਬਹੁਤ ਸੋਹਣਾ ਲਿਖਦੇ ਨੇ, ਬੜਾ ਸੋਹਣਾ ਚਿੱਤਰਦੇ ਨੇ, ਬੜਾ ਸੋਹਣਾ ਮੋਤੀਆਂ ਦੇ ਵਾਂਗ ਅੱਖਰਾਂ ਨੂੰ ਚਿਣਦੇ ਨੇ। ਤੇ ਇੰਟਰਵਿਊ ਦੇ ਦੌਰਾਨ ਹੀ ਮੈਂ ਤੁਹਾਨੂੰ ਇਹਨਾਂ ਦੀਆਂ ਜੋ ਲਿਖਤਾਂ ਨੇ, ਉਹਨਾਂ ਨੂੰ ਤੁਹਾਡੀ ਸਕਰੀਨ ਤੇ ਸ਼ੇਅਰ ਕਰਦਾ ਰਵਾਂਗਾ, ਉਹ ਤੁਸੀਂ ਦੇਖਦੇ ਰਹੋ। ਤੇ ਵੀਰ ਤੋਂ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ ਜੋ ਅੱਖਰਕਾਰੀ ਮੁਹਿੰਮ 2020 ਹੈ ਕਿ ਜੀ, ਅੱਖਰਕਾਰੀ ਮੁਹਿੰਮ 2020, ਸਕੂਲ ਸਿੱਖਿਆ ਵਿਭਾਗ ਪੰਜਾਬ, ਇਸ ਸੰਬੰਧੀ ਸਾਡੇ ਦਰਸ਼ਕਾਂ ਨੂੰ ਤੁਸੀਂ ਜਾਣਕਾਰੀ ਦਿਓ।
ਜੀ, ਅੱਖਰਕਾਰੀ ਮੁਹਿੰਮ 2020 ਸਕੂਲ ਸਿੱਖਿਆ ਵਿਭਾਗ ਵੱਲੋਂ ਜੋ ਚਲਾਈ ਜਾ ਰਹੀ ਹੈ, ਇਸ ਦਾ ਮੁੱਢ 2 ਸਾਲ ਪਹਿਲਾਂ ਸਿੱਖਿਆ ਵਿਭਾਗ ਦੀ ਸਰਦਲ ਤੇ ਜਿਹੜੇ ਸਾਰੇ ਜ਼ਿਲ੍ਹਿਆਂ ਦੇ ਲਿਖਾਈ ਮਾਹਰ ਅਧਿਆਪਕ ਹੈ, ਉਹਨਾਂ ਦੇ ਜੋੜ ਮੇਲੇ ਤੋਂ ਹੋ ਗਿਆ ਸੀ।
ਜੀ, ਜੀ। ਜੀ, ਜੀ। ਜੀ, ਜੀ।
ਸਾਡੇ ਬਹੁਤ ਹੀ ਸਤਿਕਾਰਯੋਗ ਸਿੱਖਿਆ ਸਕੱਤਰ ਸ਼੍ਰੀ ਕ੍ਰਿਸ਼ਨ ਕੁਮਾਰ ਜੀ, ਸਟੇਟ ਕੋਆਰਡੀਨੇਟਰ ਡਾਕਟਰ ਦਵਿੰਦਰ ਬੋਹਾ ਜੀ, ਉਹਨਾਂ ਦਾ ਸ਼ੁਰੂ ਤੋਂ ਹੀ ਵਿਚਾਰ ਸੀ ਕਿ ਸੁੰਦਰ ਲਿਖਾਈ ਦੇ ਮਾਮਲੇ ਦੇ ਵਿੱਚ ਕੋਈ ਇਸ ਤਰ੍ਹਾਂ ਦੇ ਪ੍ਰੋਗਰਾਮ ਦਾ ਆਗਾਜ਼ ਕੀਤਾ ਜਾਵੇ, ਜਿਹਦੇ ਨਾਲ ਸਾਡੇ ਅਧਿਆਪਕਾਂ ਦੀ ਔਰ ਸਾਡੇ ਜਿਹੜੀ ਬੱਚਿਆਂ ਦੀ ਲਿਖਾਈ ਸੁੰਦਰ ਹੋ ਸਕੇ।
ਜੀ, ਜੀ। ਜੀ, ਜੀ। ਜੀ, ਜੀ। ਜੀ ਜੀ।
ਸਰ, ਮੈਂ ਦੱਸਣਾ ਚਾਹਾਂਗਾ ਕਿ ਸਤੰਬਰ 2018 ਦੇ ਵਿੱਚ ਡਾਕਟਰ ਦਵਿੰਦਰ ਬੋਹਾ ਜੀ ਵੱਲੋਂ ਇੱਕ ਵਰਕਸ਼ਾਪ ਦਾ ਆਯੋਜਨ ਕੀਤਾ ਗਿਆ ਸੀ।
ਜੀ, ਤੁਹਾਡੀ ਮੈਂ ਗੱਲ ਨੂੰ ਵਿੱਚ ਚੁੱਕਦਾ ਹਾਂ ਵੀ ਲਗਭਗ ਇਸ ਅੱਖਰਕਾਰੀ ਮੁਹਿੰਮ ਦੀ ਜੋ ਸ਼ੁਰੂਆਤ ਹੈ, ਉਹਦੀ ਨੀਂਹ ਪੱਥਰ ਹੈ, 2 ਸਾਲ ਪਹਿਲਾਂ ਹੀ ਰੱਖਿਆ ਜਾ ਚੁੱਕਾ ਹੈ।
ਹਾਂਜੀ ਹਾਂਜੀ
ਤਾਂ ਉਸ ਨੂੰ ਹੁਣ ਪ੍ਰੈਕਟੀਕਲ ਦੇ ਰੂਪ ਵਿੱਚ ਸਾਡੇ ਅਧਿਆਪਕਾਂ ਦੇ ਰੂਬਰੂ ਲਿਆਂਦਾ ਜਾ ਰਿਹਾ ਹੈ।
ਜੀ ਜੀ।
ਤਾਂ ਹਾਂਜੀ ਹਾਂਜੀ।
ਸਰ, 2 ਸਾਲ ਪਹਿਲਾਂ ਸਤੰਬਰ 2018 ਦੇ ਵਿੱਚ ਸਾਰੇ ਹੀ ਜ਼ਿਲ੍ਹਿਆਂ ਦੇ ਜਿਹੜੇ ਲਿਖਾਈ ਮਾਹਰ ਅਧਿਆਪਕ ਹੈ, ਸਾਰੇ ਜ਼ਿਲ੍ਹਿਆਂ ਤੋਂ ਦੋ ਦੋ ਅਧਿਆਪਕ ਉੱਥੇ ਵਰਕਸ਼ਾਪ ਦੇ ਵਿੱਚ ਬੁਲਾਏ ਗਏ ਸੀ।
ਜੀ ਜੀ। ਜੀ ਜੀ।
ਔਰ ਡਾਕਟਰ ਬੋਹਾ ਜੀ ਦੀ ਅਗਵਾਈ ਦੇ ਵਿੱਚ ਉਹ 2 ਦਿਨਾਂ ਇੱਕ ਵਰਕਸ਼ਾਪ ਲੱਗੀ ਸੀ।
ਜੀ ਜੀ।
ਉਸ ਵਰਕਸ਼ਾਪ ਦੇ ਵਿੱਚ ਜੋ ਵਿਚਾਰ ਗੋਸ਼ਟੀ ਹੋਈ, ਜੋ ਵਿਚਾਰ ਉੱਭਰ ਕੇ ਆਏ, ਉਹਦੇ ਵਿੱਚ ਇੱਕ ਬੱਚਿਆਂ ਦੀ ਲਿਖਾਈ ਦੇ ਸੁਧਾਰ ਲਈ ਇੱਕ ਸੁਲੇਖ ਤਿਆਰ ਕਰਨ ਦਾ ਇੱਕ ਖਰੜਾ ਤਿਆਰ ਕੀਤਾ ਗਿਆ ਸੀ।
ਕਹਿੰਦਾ ਬਾਈ, ਲਿਖਾਈ ਸੁਧਾਰਨ ਵਾਸਤੇ ਲੋੜ ਮਹਿਸੂਸ ਹੋਈ।
ਬਿਲਕੁਲ ਬਿਲਕੁਲ ਸਰ।
ਜੀ, ਜੀ।
ਲੋੜ ਮਹਿਸੂਸ ਇਸ ਤਰ੍ਹਾਂ ਹੋਈ, ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਵੀ ਸਿੱਖਿਆ ਦੇ ਖੇਤਰ ਦੇ ਵਿੱਚ ਜਿਵੇਂ ਜਿਵੇਂ ਤਕਨੀਕੀ ਵਿਕਾਸ ਹੋਇਆ ਹੈ, ਤਕਨੀਕੀ ਵਿਕਾਸ ਹੋਣ ਦੇ ਕਾਰਨ ਜਿਹੜਾ ਸਾਡਾ ਲਿਖਾਈ ਵਾਲਾ ਪੱਖ ਹੈ, ਉਹ ਬਹੁਤ ਪਿੱਛੇ ਚਲਾ ਗਿਆ ਸੀ।
ਜੀ ਜੀ। ਜੀ ਜੀ ਜੀ।
ਔਰ ਅੱਜ ਉਸ ਦੀ ਲੋੜ ਸੀ।
ਜੀ ਜੀ। ਪੜ੍ਹਾਈ ਵਿੱਚ ਲਿਖਾਈ, ਸੁੰਦਰ ਲਿਖਾਈ ਹੋਣ ਦਾ ਬਹੁਤ ਹੀ ਮਹੱਤਵ ਹੈ, ਬਹੁਤ ਹੀ ਉਹਦੀ ਲੋੜ ਹੈ। ਇਸ ਗੱਲ ਨੂੰ ਬਖੂਬੀ ਜੋ ਪੰਜਾਬ ਸਰਕਾਰ ਨੇ, ਪੰਜਾਬ ਦੇ ਸਿੱਖਿਆ ਵਿਭਾਗ ਨੇ ਇਸ ਨਬਜ਼ ਨੂੰ ਪਹਿਚਾਨਿਆ, ਤਾਂ ਸੁੰਦਰ ਲਿਖਾਈ ਵਾਸਤੇ ਇਹ ਮੁਹਿੰਮ ਸ਼ੁਰੂ ਕੀਤੀ ਗਈ।
ਹਾਂਜੀ ਹਾਂਜੀ, ਬਹੁਤ ਹੀ ਸੋਹਣਾ ਉਪਰਾਲਾ ਜੀ ਸਿੱਖਿਆ ਵਿਭਾਗ ਵੱਲੋਂ।
ਜੀ।
ਤੇ ਸਰ ਜੀ, ਆਪਾਂ ਲਿਖਾਈ ਦੀ ਗੱਲ ਕਰਦੇ ਹਾਂ ਤਾਂ ਜਿਹੜਾ ਲਿਖਾਈ ਹੈ ਸਾਡੀ ਸ਼ਖਸੀਅਤ ਦਾ ਪ੍ਰਤੀਬਿੰਬ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਇਸੇ ਹੀ ਪੱਖ ਨੂੰ ਦੇਖਦੇ ਹੋਇਆਂ ਜਿਹੜੇ ਸਿੱਖਿਆ ਵਿਭਾਗ ਵੱਲੋਂ ਹੈ ਇਹ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਹੈ।
ਜੀ ਜੀ।
ਔਰ ਸਾਡੇ ਲਈ ਇੱਕ ਸਰ ਬੜੀ ਮਾਣ ਵਾਲੀ ਗੱਲ ਹੈ, ਪੂਰੇ ਦੇਸ਼ ਤਾਂ ਛੱਡੋ, ਮੈਂ ਕਹਿੰਦਾ ਵੀ ਪੂਰੇ ਸੰਸਾਰ ਪੱਧਰ ਤੇ ਇਹ ਸਾਡਾ ਪੰਜਾਬ ਜਿਹੜਾ ਮੋਹਰੀ ਸੂਬਾ ਹੋਊਗਾ, ਜਿਨ੍ਹਾਂ ਨੇ ਐਡੇ ਵੱਡੇ ਪੱਧਰ ਤੇ ਸੁੰਦਰ ਲਿਖਾਈ ਦੀ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ।
ਜੀ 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 ਜੀ।
ਸਾਨੂੰ ਇਸ ਲਈ ਮਾਣ ਹੈ ਇਸ ਗੱਲ ਦਾ ਕਿ ਅਸੀਂ ਉਹ ਇਹ ਮੋਹਰੀ ਕਾਰਜ ਦੇ ਵਿੱਚ ਆਪਦੀ ਭੂਮਿਕਾ ਨਿਭਾ ਰਹੇ ਹਾਂ।
ਜੀ ਜੀ। ਜਿਵੇਂ ਜਿਵੇਂ ਵਿਅਕਤੀ ਆਪਣੀ ਲਿਖਾਈ ਨੂੰ ਨਿਖੇਰਦਾ ਹੈ, ਸੁੰਦਰ ਕਰਦਾ ਹੈ, ਉਵੇਂ ਉਹਦੀ ਸ਼ਖਸੀਅਤ ਵੀ ਨਿਖਰਦੀ ਰਹਿੰਦੀ ਹੈ।
ਬਿਲਕੁਲ।
ਰਮਨ ਸਿੰਘ ਦੀਪ ਸਿੰਘ, ਸਾਨੂੰ ਇਹ ਦੱਸੋ ਵੀ ਐਡਾ ਵੱਡਾ ਪੰਜਾਬ, ਲਗਭਗ ਪ੍ਰਾਇਮਰੀ ਪੱਧਰ ਤੇ 50,000 ਮੁਲਾਜ਼ਮ ਕੰਮ ਕਰਦਾ ਹੈ।
ਜੀ।
ਉਹਨਾਂ ਨੂੰ ਅੱਖਰਕਾਰੀ ਮੁਹਿੰਮ ਤਹਿਤ ਉਹਨਾਂ ਦੀ ਲਿਖਾਈ ਨੂੰ ਹੋਰ ਸੁਧਾਰਨਾ, ਲਿਖਾਈ ਪਹਿਲਾਂ ਵੀ ਉਹਨਾਂ ਦੀ ਬਹੁਤ ਖੂਬਸੂਰਤ ਹੈ, ਉਸ ਨੂੰ ਹੋਰ ਸੁਧਾਰ ਕਰਨਾ, ਇਹ ਡਿਪਾਰਟਮੈਂਟ ਨੇ ਕਿਸ ਤਰ੍ਹਾਂ ਉਸ ਨੂੰ ਪ੍ਰੈਕਟੀਕਲ ਤੌਰ ਤੇ ਉਹਨੂੰ ਗਰਾਊਂਡ ਲੈਵਲ ਤੇ ਉਹਨਾਂ ਅਧਿਆਪਕ ਤੱਕ ਕਿਵੇਂ ਪਹੁੰਚ ਕਰੂਗਾ ਜੀ?
ਹਾਂਜੀ ਸਰ, ਮੈਂ ਇਹਦੇ ਬਾਰੇ ਤੁਹਾਨੂੰ ਦੱਸਣਾ ਚਾਹੂੰਗਾ ਕਿ ਇਸ ਮੁਹਿੰਮ ਨੂੰ ਸਿਰੇ ਚੜਾਉਣ ਵਾਸਤੇ ਸਾਡੇ ਡਾਕਟਰ ਦਵਿੰਦਰ ਬੋਹਾ ਜੀ ਆ ਪਿਛਲੇ ਇੱਕ ਮਹੀਨੇ ਤੋਂ ਮਤਲਬ ਦਿਨ ਰਾਤ ਕਾਰਜ ਕਰ ਰਹੇ ਆ।
ਜੀ ਜੀ।
ਜਿਹੜੇ ਸਾਡੇ ਸਟੇਟ ਕਮੇਟੀ ਮੈਂਬਰ ਹੈ, ਸਾਡੀਆਂ ਤਕਰੀਬਨ ਹਰ ਰੋਜ਼ ਮੀਟਿੰਗਸ ਹੁੰਦੀਆਂ।
ਜੀ ਜੀ।
ਉਹਦੇ ਵਿੱਚ ਕੀ ਪਲੈਨਿੰਗ ਕੀਤੀ ਗਈ ਹੈ ਕਿ ਹਰੇਕ ਜ਼ਿਲ੍ਹੇ ਦੇ ਵਿੱਚ ਦੋ ਰਿਸੋਰਸ ਪਰਸਨ ਹੈ ਜਿਹੜੇ ਲਗਾਏ ਗਏ ਹੈ, ਜਿਹੜੇ ਆਪਣੇ ਜ਼ਿਲ੍ਹੇ ਦੀ ਅਗਵਾਈ ਕਰਦੇ ਆ।
ਜੀ। ਜੀ ਜੀ।
ਉਸ ਤੋਂ ਬਾਅਦ ਜ਼ਿਲ੍ਹੇ ਨੂੰ ਬਲਾਕਾਂ ਦੇ ਵਿੱਚ ਵੰਡਿਆ ਗਿਆ।
ਜੀ ਜੀ।
ਹਰੇਕ ਬਲਾਕ ਦੇ ਵਿੱਚੋਂ ਪੰਜ ਅਧਿਆਪਕ ਰਿਸੋਰਸ ਪਰਸਨ ਦੇ ਤੌਰ ਤੇ ਲਗਾਏ ਗਏ ਆ।
ਜੀ ਜੀ।
ਔਰ ਉਹਨਾਂ ਪੰਜ ਅਧਿਆਪਕਾਂ ਨੂੰ ਅੱਗੇ 50-50 ਅਧਿਆਪਕ ਦੇ ਦਿੱਤੇ ਗਏ ਆ, ਜਿਨ੍ਹਾਂ ਨੂੰ ਉਹਨਾਂ ਨੇ ਟ੍ਰੇਨਿੰਗ ਦੇਣੀ ਹੈ।
ਜੀ ਜੀ।
ਔਰ ਟ੍ਰੇਨਿੰਗ ਦੌਰਾਨ ਜੋ ਵੀ ਅਧਿਆਪਕ ਆਪਣੇ ਨੋਟਸ ਉਹਨਾਂ ਨੂੰ ਭੇਜਣਗੇ, ਉਹਨਾਂ ਦੀ ਫੀਡਬੈਕ ਉਹ ਜਿਹੜੇ ਰਿਸੋਰਸ ਪਰਸਨ ਹੈ ਉਹ ਉਹਨਾਂ ਨੂੰ ਵਾਪਸ ਭੇਜਣਗੇ।
ਜੀ ਜੀ ਜੀ। ਇਹ ਕਹਿੰਦਾ ਸਿੱਖਿਆ ਵਿਭਾਗ ਦੀ ਜੋ ਇਹ ਪਲਾਨਿੰਗ ਹੈ, ਬਹੁਤ ਹੀ ਉਮਦਾ ਕਿਸਮ ਦੀ ਹੈ, ਬਹੁਤ ਸੋਹਣੀ ਪਲਾਨਿੰਗ ਹੈ। ਇਹਦੇ ਵਿੱਚ ਲਗਭਗ 50,000 ਜੋ ਕਰਮਚਾਰੀ ਨੇ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਤੇ ਉਹਨਾਂ ਨੂੰ ਟ੍ਰੇਨਿੰਗ ਦੇਣ ਵਾਸਤੇ ਜੋ ਰਿਸੋਰਸ ਪਰਸਨ ਨੇ ਪੰਜਾਬ ਪੱਧਰ ਤੇ ਲਗਭਗ ਹਰੇਕ ਜ਼ਿਲ੍ਹੇ 'ਚ ਤੇ ਉਸ ਤੋਂ ਬਾਅਦ ਬਲਾਕ ਲੈਵਲ ਤੇ, ਬਲਾਕ ਲੈਵਲ ਤੋਂ ਕਲਸਟਰ ਲੈਵਲ ਤੱਕ ਪਹੁੰਚੇ ਹੋਏ ਨੇ।
ਜੀ, ਜੀ, ਜੀ।
ਲਗਭਗ 1300 ਦੇ ਕਰੀਬ ਜੋ ਰਿਸੋਰਸ ਪਰਸਨ ਹੈ, ਉਹ ਕੰਮ ਕਰਦੇ ਨੇ, ਡੇਲੀ ਜ਼ੂਮ ਮੀਟਿੰਗ ਰਾਹੀਂ ਜਾਂ ਸੈਮੀਨਾਰ ਲੈਂਦੇ ਨੇ। ਤਾਂ ਬਹੁਤ ਸੋਹਣਾ ਉਪਰਾਲਾ ਹੈ ਸਿੱਖਿਆ ਵਿਭਾਗ ਦਾ। ਉਰਮਨ ਸਿੰਘ, ਇਹ ਦੱਸੋ ਜੀ, ਜੋ ਲਿਖਾਈ ਹੈ, ਬੱਚੇ ਦੀ ਲਿਖਾਈ ਹੈ, ਬੱਚੇ ਦੀ ਲਿਖਾਈ ਨਾਲ ਹਰ ਇੱਕ ਵਿਅਕਤੀ ਦੀ ਲਿਖਾਈ ਸੋਹਣੀ ਹੋਣੀ ਚਾਹੀਦੀ ਹੈ।
ਬਿਲਕੁਲ ਸਰ।
ਤਾਂ ਜਦੋਂ ਇਹ ਤੁਹਾਡੀ ਮੁਹਿੰਮ ਹੈ, ਅੱਖਰਕਾਰੀ ਮੁਹਿੰਮ ਹੈ ਆਪਣੀ, ਇਹਦੇ ਨਾਲ ਆਪਣੇ ਸਕੂਲਾਂ ਨੂੰ, ਸਰਕਾਰੀ ਸਕੂਲਾਂ ਨੂੰ ਜਾਂ ਵਿਦਿਆਰਥੀਆਂ ਨੂੰ ਜਾਂ ਅਧਿਆਪਕਾਂ ਨੂੰ ਇਹਦਾ ਓਵਰਆਲ ਕੀ ਫਾਇਦਾ ਹੋਊਗਾ ਜੀ?
ਸਰ, ਜੇ ਆਪਾਂ ਗੱਲ ਕਰਦੇ ਹਾਂ ਸੁੰਦਰ ਲਿਖਾਈ ਦੀ, ਤਾਂ ਸੁੰਦਰ ਲਿਖਾਈ ਜਿਹੜੀ ਸਾਡੀ ਸ਼ਖਸੀਅਤ ਦਾ ਅੰਗ ਹੈ।
ਜੀ, ਜੀ।
ਇੱਕ ਉਹਦੇ ਨਾਲ ਵਿਦਿਆਰਥੀ ਦੀ ਸ਼ਖਸੀਅਤ ਦੇ ਵਿੱਚ ਨਿਖਾਰ ਤਾਂ ਆਊਗਾ ਹੀ ਆਊਗਾ।
ਜੀ, ਜੀ।
ਤੇ ਜੇ ਆਪਾਂ ਪੜ੍ਹਾਈ ਦੇ ਪੱਧਰ ਤੇ ਗੱਲ ਕਰਦੇ ਹਾਂ, ਤਾਂ ਜਿਹੜਾ ਸਾਡਾ ਸਿੱਖਿਆ ਵਿਭਾਗ ਹੈ, ਇਸ ਵਾਰ ਸੁੰਦਰ ਲਿਖਾਈ ਦੇ ਸਿੱਖਿਆ ਵਿਭਾਗ ਵੱਲੋਂ 10 ਨੰਬਰ ਰੱਖੇ ਗਏ ਹੈ ਕਿ ਜਿਸ ਵਿਦਿਆਰਥੀ ਦੀ ਲਿਖਾਈ ਸੁੰਦਰ ਹੋਊਗੀ, ਉਸ ਨੂੰ 10 ਨੰਬਰ ਜਿਹੜੇ ਆ ਉਹ ਵਾਧੂ ਦਿੱਤੇ ਜਾਣਗੇ, ਵੱਧ ਦਿੱਤੇ ਜਾਣਗੇ।
ਜੀ। ਜੀ, ਜੀ।
ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਸੁੰਦਰ ਲਿਖਾਈ ਹੈ, ਉਹ ਸਾਡੀ ਸ਼ਖਸੀਅਤ ਨੂੰ ਨਿਖਾਰਦੀ ਹੈ।
ਜੀ, ਜੀ।
ਸਾਡੀ ਸ਼ਖਸੀਅਤ ਦੇ ਵਿੱਚ ਸੁੰਦਰ ਲਿਖਾਈ ਦੇ ਨਾਲ ਜਿਹੜਾ ਸਹਿਜ ਤੇ ਕਲਾਤਮਕਤਾ ਦੇ ਜਿਹੜੇ ਗੁਣ ਪੈਦਾ ਹੁੰਦੇ ਆ।
ਜੀ, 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 ਜੀ। ਇਹ ਸੁੰਦਰ ਲਿਖਾਈ ਜੋ ਬੱਚਾ ਕਰਦਾ ਹੈ ਤਾਂ ਉਹਦੀ ਸ਼ਖਸੀਅਤ ਓਵਰਆਲ ਅਸਰ ਪੈਂਦਾ ਹੈ, ਉਹ 'ਚ ਚੰਗੇ ਗੁਣ। ਇਹ ਕਹਿੰਦਾ ਵਾ ਜੇ ਸੁੰਦਰ ਲਿਖਾਈ ਹੈ, ਉਹ ਗੁਣਾਂ ਦੀ ਖਾਣ ਹੈ।
ਬਿਲਕੁਲ ਸਰ।
ਆਪਣੇ ਆਪ ਵਿੱਚ ਇੱਕ ਗੁਣ ਨਹੀਂ ਹੈ, ਇਹ ਬਹੁਤ ਜ਼ਿਆਦਾ ਗੁਣਾਂ ਨੂੰ ਪੈਦਾ ਕਰਦੀ ਹੈ। ਜਦੋਂ ਵਿਦਿਆਰਥੀ ਦੀ ਲਿਖਾਈ ਸੁੰਦਰ ਹੋ ਜਾਊ, ਆਟੋਮੈਟਿਕ ਉਹਦੀ ਜੋ ਸ਼ਖਸੀਅਤ ਵਿੱਚ ਹੋਰ ਚੰਗੇ ਗੁਣ ਵੀ ਪੈਦਾ ਹੋ ਜਾਣਗੇ।
ਬਿਲਕੁਲ, ਬਿਲਕੁਲ।
ਉਰਮਨ ਜੀ, ਅਗਲੀ ਗੱਲ ਮੈਂ ਇਹ ਜਾਣਨਾ ਚਾਹੁੰਦਾ ਵੀ ਇਹ ਕੇਵਲ ਤੇ ਕੇਵਲ ਪੰਜਾਬੀ ਭਾਸ਼ਾ ਤੇ ਕੰਮ ਹੋ ਰਿਹਾ ਸੁੰਦਰ ਲਿਖਾਈ ਵਾਸਤੇ ਕਿ ਹੋਰ ਵੀ ਕੋਈ ਉਪਰਾਲਾ ਕੀਤਾ ਜਾ ਰਿਹਾ?
ਨਹੀਂ ਸਰ, ਇਹ ਪੰਜਾਬੀ, ਅੰਗਰੇਜ਼ੀ ਤੇ ਹਿੰਦੀ ਤਿੰਨਾਂ ਭਾਸ਼ਾਵਾਂ ਦੇ ਉੱਪਰ ਸੁੰਦਰ ਲਿਖਾਈ ਤੇ ਜਿਹੜਾ ਕੰਮ ਹੋ ਰਿਹਾ ਹੈ ਇਸ ਮੁਹਿੰਮ ਦੇ
ਤੁਹਾਡਾ ਕਹਿਣ ਦਾ ਵੀ ਤਿੰਨੇ ਭਾਸ਼ਾਵਾਂ ਨੂੰ ਕਵਰ ਕੀਤਾ ਜਾ ਰਿਹਾ ਹੈ ਵੀ ਵਿਦਿਆਰਥੀ ਕਿਸੇ ਵੀ ਭਾਸ਼ਾ ਵਿੱਚ ਸੁੰਦਰ ਲਿਖਾਈ ਵੱਲੋਂ ਮਾਰ ਨਾ ਖਾਵੇ। ਉਹ ਪੰਜਾਬੀ ਵਿੱਚ ਬਿਹਤਰ ਲਿਖੇ, ਉਹ ਹਿੰਦੀ ਬਿਹਤਰ ਲਿਖੇ ਤੇ ਇੰਗਲਿਸ਼ ਨੂੰ ਵੀ ਬਿਹਤਰ ਢੰਗ ਨਾਲ ਲਿਖ ਸਕੇ। ਇਹ ਤੇ ਕੰਮ ਹੋ ਰਿਹਾ।
ਫਿਲਹਾਲ ਜਿਹੜਾ ਹੈਗਾ ਮੁਹਿੰਮ ਹੈ ਪੰਜਾਬੀ ਤੋਂ ਸ਼ੁਰੂ ਕੀਤੀ ਗਈ ਹੈ।
ਜੀ, ਜੀ।
ਤੇ ਇਸ ਤੋਂ ਬਾਅਦ ਅੰਗਰੇਜ਼ੀ ਤੇ ਜਿਹੜੀ ਹਿੰਦੀ ਵਿਸ਼ੇ ਹੈ, ਉਹਨਾਂ ਦੀ ਜਿਹੜੀ ਹੈਗੀ ਹੈ ਅੱਖਰਕਾਰੀ ਹੈ, ਉਹਦੀ ਮੁਹਿੰਮ ਸ਼ੁਰੂ ਕੀਤੀ ਜਾਵੇਗੀ। ਬੜੀ ਜਲਦ ਹੀ ਇਹ ਸ਼ੁਰੂ ਕੀਤੀ ਜਾਵੇਗੀ। ਇਹਦੇ ਲਈ ਜਿਹੜੀਆਂ ਪਲੈਨਿੰਗਸ ਸਾਰੀਆਂ ਹੋ ਚੁੱਕੀਆਂ।
ਜੀ, ਜੀ।
ਪੰਜਾਬੀ ਲਿਖਾਈ ਦੀ ਮੁਹਿੰਮ ਖਤਮ ਹੋਣ ਤੋਂ ਬਾਅਦ ਹੀ ਜਿਹੜੀਆਂ ਹਿੰਦੀ ਤੇ ਇੰਗਲਿਸ਼ ਦੀਆਂ ਜਿਹੜੀਆਂ ਟ੍ਰੇਨਿੰਗ ਸ਼ੁਰੂ ਹੋ ਜਾਣਗੀਆਂ।
ਇਹ ਜਲਦੀ ਇਹ ਜੋ ਅਗਲਾ ਪ੍ਰੋਗਰਾਮ ਹੈ, ਉਹ ਗਰਾਊਂਡ ਲੈਵਲ ਤੇ ਆਵੇਗਾ, ਵਿਦਿਆਰਥੀ ਨੂੰ ਇਹਦਾ ਫਾਇਦਾ ਹੋਵੇਗਾ।
ਬਿਲਕੁਲ ਸਰ।
ਤਾਂ ਉਰਮਲ ਜੀ, ਇੱਕ ਗੱਲ ਮੈਨੂੰ ਹੋਰ ਦੱਸੋ ਵੀ ਟੀਚਰ ਟ੍ਰੇਨਿੰਗ ਹੋ ਗਈ, ਟੀਚਰ ਨੇ ਗੁਰ ਸਿੱਖ ਲਏ, ਉਹਨੂੰ ਆਪਣੀ ਲਿਖਾਈ ਨੂੰ ਹੋਰ ਸੁਧਾਰਨ ਦੇ, ਬੱਚਿਆਂ ਨੂੰ ਉਹ ਗੁਰ ਸਿਖਾ ਦੇਣਗੇ, ਤਾਂ ਇੱਕ ਗੱਲ ਦੀ ਲੋੜ ਪਊਗੀ ਵੀ ਬੱਚੇ ਉਸ ਲਿਖਾਈ ਨੂੰ ਅਭਿਆਸ ਕਿਸ ਤਰ੍ਹਾਂ ਕਰਨਗੇ? ਉਹਦੇ ਵਾਸਤੇ ਵੀ ਸਟੇਟ ਵੱਲੋਂ ਕੋਈ ਜ਼ਰੀਆ ਅਪਣਾਇਆ ਗਿਆ ਵੀ ਵਿਦਿਆਰਥੀ ਕਿਸ ਹਿਸਾਬ ਨਾਲ ਅਭਿਆਸ ਕਰ ਸਕਣ ਉਸ ਸੁੰਦਰ ਲਿਖਾਈ ਦਾ?
ਹਾਂਜੀ, ਹਾਂਜੀ ਸਰ। ਮੈਂ ਸ਼ੁਰੂਆਤ ਦੇ ਵਿੱਚ ਹੀ ਗੱਲ ਕੀਤੀ ਸੀਗੀ, ਸਤੰਬਰ 2018 ਦੇ ਵਿੱਚ ਜਦੋਂ ਸਾਡੀ ਵਰਕਸ਼ਾਪ ਲੱਗੀ ਸੀਗੀ, ਤਾਂ ਉਸ ਵਰਕਸ਼ਾਪ ਦੇ ਵਿੱਚ ਜਿਹੜਾ ਇੱਕ ਸਿਲੇਖ ਤਿਆਰ ਕੀਤਾ ਗਿਆ ਸੀ, ਉਹਦਾ ਕੱਚਾ ਖਰੜਾ ਤਿਆਰ ਕੀਤਾ ਗਿਆ ਸੀ। ਉਹ ਸਿਲੇਖ ਜਿਹੜੀਆਂ ਛਪ ਕੇ ਸਾਡੇ ਸਕੂਲਾਂ ਦੇ ਵਿੱਚ ਪਹੁੰਚ ਚੁੱਕੀਆਂ, ਉਹ ਬੱਚਿਆਂ ਲਈ ਵੀ ਆਈਆਂ ਔਰ ਅਧਿਆਪਕਾਂ ਲਈ ਵੀ ਆਈਆਂ।
ਜੀ, ਜੀ।
ਉਹ ਸਿਲੇਖ ਦੇ ਉੱਪਰ ਜਿਹੜਾ ਅਧਿਆਪਕ ਤੇ ਜਿਹੜੇ ਬੱਚੇ ਹੈਗੇ ਆ, ਉਹ ਸੁਲੇਖ ਦੇ ਉੱਪਰ ਲਿਖਾਈ ਦਾ ਅਭਿਆਸ ਕਰ ਸਕਦੇ ਆ। ਜੀ, ਜੀ। ਉਹ ਇੱਕ ਅਭਿਆਸ ਪੁਸਤਕ ਦੇ ਤੌਰ ਤੇ ਆ ਉਹ।
ਜੀ, ਜੀ। ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦੇਵਾਂ ਵੀ ਜੋ ਇਹ ਅਭਿਆਸ ਪੁਸਤਕਾਂ ਦੀ ਗੱਲ ਕਰ ਰਹੇ ਨੇ ਉਰਮਿਲ ਜੀ, ਸਟੇਟ ਦੇ ਬਹੁਤ ਹੀ ਯੋਗ ਅਧਿਆਪਕਾਂ ਦੁਆਰਾ ਇਹ ਕਿਸ ਤਰ੍ਹਾਂ ਵਿਉਂਤਬੰਦੀ ਕੀਤੀ ਗਈ ਹੈ, ਉਹਨੂੰ ਬੱਚੇ ਨੂੰ ਕਿਵੇਂ ਸਿਖਾਇਆ ਜਾਵੇਗਾ, ਇਸ ਤਰ੍ਹਾਂ ਕੰਮ ਕੀਤਾ ਗਿਆ। ਅਭਿਆਸ ਪੁਸਤਕਾਂ ਨੂੰ ਬਹੁਤ ਹੀ ਲਿਖਾਈ ਦੇ ਮਾਹਰ ਅਧਿਆਪਕਾਂ ਵੱਲੋਂ ਇਹ ਤਿਆਰ ਕੀਤਾ ਗਿਆ, ਜੋ ਸਟੇਟ ਵੱਲੋਂ ਛਪ ਕੇ ਵਿਦਿਆਰਥੀਆਂ ਦੇ ਹੱਥ ਤੱਕ ਉਹ ਬੁੱਕ ਜਾਂ ਉਹ ਅਭਿਆਸ ਪੁਸਤਕ ਪਹੁੰਚ ਚੁੱਕੀ ਹੈ। ਤਾਂ ਉਰਮਿਲ ਜੀ, ਇਸ ਸਾਰੇ ਦਾ ਜੋ ਆਪਣੇ ਅੱਖਰਕਾਰੀ ਮੁਹਿੰਮ ਹੈ, ਇਹਦਾ ਉਦੇਸ਼ ਇਹੀ ਹੈ ਵੀ ਵਿਦਿਆਰਥੀਆਂ ਵਿੱਚ, ਅਧਿਆਪਕਾਂ ਵਿੱਚ ਲਿਖਾਈ ਸੁੰਦਰ ਹੋ ਸਕੇ, ਵਿਦਿਆਰਥੀ ਆਪਣੀ ਲਿਖਾਈ ਨੂੰ ਸੁਧਾਰ ਸਕਣ, ਆਪਣੀ ਵਿਅਕਤੀਤਵ ਨੂੰ, ਆਪਣੀ ਪਰਸਨੈਲਿਟੀ ਨੂੰ ਸੁਧਾਰ ਸਕਣ। ਇਹਨਾਂ ਸਮੁੱਚੇ ਹੀ ਸਿੱਖਿਆ ਵਿਭਾਗ ਨੂੰ ਫਾਇਦਾ ਹੋਵੇਗਾ। ਬਿਲਕੁਲ। ਥੋੜ੍ਹਾ ਹੋਰ ਇਸ ਗੱਲ ਨੂੰ ਡਿਸਕ੍ਰਾਈਬ ਕਰੋ ਵੀ ਕਿਸ ਤਰ੍ਹਾਂ ਸਿੱਖਿਆ ਵਿਭਾਗ ਨੂੰ ਸਾਰਾ ਇਹਦਾ ਫਾਇਦਾ ਹੋਊਗਾ, ਕਿ ਸਕੂਲਾਂ ਤੇ, ਸਰਕਾਰੀ ਸਕੂਲਾਂ ਤੇ ਚੰਗੇ ਨਤੀਜੇ ਤੇ ਚੰਗੀਆਂ ਅੱਗੇ ਦਾਖਲੇ ਹੋਣ ਦਾ ਵੀ ਇਹਦੇ ਨਾਲ ਹੋ ਸਕਦਾ ਹੈ?
ਹਾਂਜੀ ਸਰ, ਤੁਹਾਡਾ ਸਵਾਲ ਬਹੁਤ ਵਧੀਆ ਜੀ। ਅੱਗੇ ਜਦੋਂ ਆਪਾਂ ਲਿਖਾਈ ਦੇ ਮਾਮਲੇ ਦੇ ਵਿੱਚ ਗੱਲ ਕਰਦੇ ਸੀਗੇ ਜਾਂ ਜਦੋਂ ਕਿਤੇ ਲਿਖਾਈ ਮੁਕਾਬਲੇ ਹੁੰਦੇ ਸੀਗੇ, ਜੀ। ਤਾਂ ਜਿਹੜੇ ਪ੍ਰਾਈਵੇਟ ਸਕੂਲ ਸੀਗੇ, ਉਹਨਾਂ ਦੇ ਬੱਚੇ ਸਾਡੇ ਸਕੂਲਾਂ ਦੇ ਬੱਚਿਆਂ ਨਾਲੋਂ ਮੋਹਰੀ ਰਹਿੰਦੇ ਸੀਗੇ। ਜੀ। ਇਸ ਗੱਲ ਦਾ ਸਾਨੂੰ ਹਮੇਸ਼ਾ ਹੀ ਖੇਦ ਰਹਿੰਦਾ ਸੀ।
ਜੀ, ਜੀ।
ਪਰ ਜਿਹੜੀ ਇਹ ਮੁਹਿੰਮ ਹੈ, ਇਹਦੇ ਨਾਲ ਇੱਕ ਸਾਡੇ ਜਿਹੜੇ ਸਰਕਾਰੀ ਸਕੂਲ ਆ, ਉਹਨਾਂ ਦੇ ਬੱਚਿਆਂ ਨੂੰ ਬਹੁਤ ਵਧੀਆ ਇੱਕ ਪਲੇਟਫਾਰਮ ਮਿਲੂਗਾ।
ਜੀ, ਜੀ।
ਤੇ ਸਾਡੇ ਜਿਹੜੇ ਬੱਚੇ ਹੈਗੇ ਆ, ਹੁਣ ਪ੍ਰਾਈਵੇਟ ਸਕੂਲਾਂ ਦੇ ਬੱਚਿਆਂ ਨੂੰ ਲਿਖਾਈ ਦੇ ਵਿੱਚ ਪਛਾੜ ਦੇਣਗੇ।
ਜੀ, ਜੀ, ਜੀ।
ਜਿਸ ਤਰ੍ਹਾਂ ਸਾਡੇ ਅਧਿਆਪਕਾਂ ਨੇ ਮਿਹਨਤ ਕੀਤੀ ਹੈ, ਪ੍ਰਾਈਵੇਟ ਸਕੂਲਾਂ ਤੋਂ ਹਟ ਕੇ ਲੋਕ ਜਿਹੜੇ ਹੈਗੇ ਆ, ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਆਪਦੇ ਦਾਖਲ ਕਰ ਰਹੇ ਆ।
ਜੀ, ਜੀ। ਜੀ, ਜੀ।
ਔਰ ਜਿਹੜਾ ਲਿਖਾਈ ਦਾ ਪੱਖ ਸਾਡੇ ਬੱਚਿਆਂ ਦਾ ਸੁਧਰੂਗਾ, ਤਾਂ ਇਹਦੇ ਨਾਲ ਸਾਡੇ ਸਕੂਲਾਂ ਦੇ ਦਾਖਲਿਆਂ ਤੇ ਵੀ ਬਹੁਤ ਵੱਡਾ ਅਸਰ ਪਊਗਾ ਜੀ।
ਜੀ, ਜੀ।
ਇਹ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੋਊਗੀ।
ਜੀ, ਜੀ। ਵੀ ਉਰਮਨਦੀਪ ਜੀ, ਸਾਨੂੰ ਤੁਸੀਂ ਦੱਸੋ ਕਿ ਵਿਦਿਆਰਥੀ ਕੋਈ ਪਹਿਲੀ 'ਚ ਪੜ੍ਹਦਾ, ਕੋਈ ਪੰਜਵੀਂ 'ਚ ਪੜ੍ਹਦਾ, ਉਹਨਾਂ ਦੀ ਉਮਰ 'ਚ ਬੜਾ ਵਖਰੇਵਾਂ ਹੈ। ਇਵੇਂ ਅਧਿਆਪਕਾਂ ਦੀ ਉਮਰਾਂ 'ਚ ਬੜੇ ਵਖਰੇਵੇਂ ਨੇ, ਕੋਈ 25 ਸਾਲ ਦਾ ਅਧਿਆਪਕ ਹੈ, ਕੋਈ ਵੱਡੀ ਉਮਰ ਦਾ ਅਧਿਆਪਕ ਹੈ। ਤਾਂ ਇਹ ਲਿਖਾਈ ਸਿੱਖਣ ਦਾ ਕੋਈ ਸਹੀ ਉਮਰ ਕੋਈ ਤੈਅ ਕੀਤੀ ਗਈ ਹੈ ਕਿ ਜਾਂ ਹੋਰ ਕੋਈ ਕੀ ਹੋ ਸਕਦਾ ਹੈ?
ਹਾਂਜੀ ਸਰ, ਸਿੱਖਣ ਲਈ ਕੋਈ ਉਮਰ ਨਹੀਂ ਹੁੰਦੀ ਗੀ। ਲਿਖਾਈ ਇੱਕ ਅਜਿਹੀ ਕਲਾ ਹੈ ਜਿਹਨੂੰ ਅਸੀਂ ਕਿਸੇ ਵੀ ਉਮਰ ਦੇ ਵਿੱਚ ਸਿੱਖ ਸਕਦੇ ਹਾਂ।
ਨਿਖਾਰਿਆ ਜਾ ਸਕਦਾ ਹੈ।
ਹਾਂਜੀ, ਸਾਡੇ ਅਧਿਆਪਕ ਜੋ ਪੰਜਾਬ ਦੇ ਸਾਡੇ ਅਧਿਆਪਕ ਹੈ, ਉਹਨਾਂ ਦੀ ਲਿਖਾਈ, ਬਹੁਤ ਸਾਰੇ ਅਧਿਆਪਕਾਂ ਦੀ ਲਿਖਾਈ ਹੈ ਜਿਹੜੀ ਪਹਿਲਾਂ ਹੀ ਬਹੁਤ ਸੁੰਦਰ ਹੈ, ਤੇ ਪਰ ਜੋ ਅਧਿਆਪਕ ਲਿਖਾਈ ਨੂੰ ਸਿੱਖਣਾ ਚਾਹੁੰਦੇ ਆ, ਉਹਨਾਂ ਲਈ ਇੱਕ ਬਹੁਤ ਹੀ ਸੁਨਹਿਰੀ ਮੌਕਾ ਹੈ।
ਜੀ, ਜੀ।
ਸਾਡੇ ਕੋਲੇ ਸਮਾਂ ਵੀ ਹੈ, ਮੌਕਾ ਵੀ ਹੈ।
ਜੀ, ਜੀ।
ਸਿੱਖਣ ਲਈ ਸਿਰਫ ਸਾਡੇ ਅੰਦਰ ਸ਼ੌਂਕ ਤੇ ਜਜ਼ਬੇ ਦਾ ਹੋਣਾ ਬਹੁਤ ਜ਼ਰੂਰੀ ਹੈ।
ਜੀ, ਜੀ।
ਤੇ ਲਿਖਾਈ ਸਿੱਖਣ ਲਈ ਸਾਡੇ ਕੋਲੇ ਮੌਕਾ ਹੈਗਾ ਹੁਣ, ਸਮਾਂ ਵੀ ਹੈਗਾ, ਤੇ ਜਿਹੜੀ ਲਿਖਾਈ ਹੈ ਉਹਦਾ ਅਸੀਂ ਨਿਰੰਤਰ ਅਭਿਆਸ ਕਰਾਂਗੇ ਤਾਂ ਬੜੀ ਛੇਤੀ ਹੀ ਅਸੀਂ ਉਸ ਦੇ ਵਿੱਚ ਮਾਹਰ ਬਣ ਜਾਵਾਂਗੇ।
ਜੀ, ਜੀ। ਜੀ, ਤੁਹਾਡਾ ਕਹਿਣ ਦਾ ਭਾਵ ਹੈ ਜੋ ਲਿਖਾਈ ਹੈ, ਸੁੰਦਰ ਲਿਖਣ ਸਿੱਖਣਾ ਹੈ, ਉਹ ਕਲਾ ਹੈ। ਇਹਨੂੰ ਕਿਸੇ ਵੀ ਸਮੇਂ ਸਿੱਖਿਆ ਜਾ ਸਕਦਾ ਹੈ, ਕੋਈ ਨਿਯਮਾਂ ਦੀ ਪਾਲਣਾ ਕਰਕੇ ਜਜ਼ਬੇ ਨਾਲ ਕਦੋਂ ਵੀ ਸਿੱਖਿਆ ਜਾ ਸਕਦਾ ਹੈ।
ਸਿੱਖਿਆ ਜਾ ਸਕਦਾ। ਸਰ ਜੀ, ਇੱਕ ਅਧਿਆਪਕ ਦੀ ਲਿਖਾਈ ਸੋਹਣੀ ਹੋਊਗੀ ਤਾਂ ਉਹਦੇ ਬੱਚਿਆਂ ਦੀ ਲਿਖਾਈ ਆਟੋਮੈਟਿਕ ਹੀ ਸੋਹਣੀ ਹੋ ਜਾਵੇਗੀ।
ਬਿਲਕੁਲ, ਬਿਲਕੁਲ।
ਬੱਚਾ ਇੱਕ ਕੋਰਾ ਕਾਗਜ਼ ਹੁੰਦਾ ਹੈ, ਜਦੋਂ ਸਾਡੇ ਕੋਲੇ ਆਉਂਦਾ ਹੈ, ਅਸੀਂ ਉਹਦੇ ਮਤਲਬ ਕੋਰੇ ਕਾਗਜ਼ ਦੇ ਉੱਪਰ ਜਿਹੜਾ ਵੀ ਹਰਫ ਉਕੇਰ ਦਿੰਦੇ ਹਾਂ, ਉਹ ਉਹਦੇ ਅੰਦਰ ਪਕੇਰਾ ਹੋ ਜਾਂਦਾ ਹੈ।
ਜੀ, ਜੀ, ਜੀ।
ਜੇ ਅਸੀਂ ਬਲੈਕ ਬੋਰਡ ਤੇ ਸੋਹਣਾ ਲਿਖਾਂਗੇ ਤਾਂ ਬੱਚੇ ਨੇ ਸਾਡੀ ਨਕਲ ਕਰਕੇ ਸੋਹਣਾ ਹੀ ਸਿੱਖਣਾ ਹੈ।
ਜੀ, ਜੀ, ਜੀ।
ਤੇ ਸੋ ਸਾਡੇ ਸਾਰੇ ਅਧਿਆਪਕਾਂ ਲਈ ਇਹ ਹੁਣ ਇੱਕ ਬਹੁਤ ਵਧੀਆ ਸੁਨਹਿਰੀ ਮੌਕਾ ਆਪਣੀ ਲਿਖਾਈ ਨੂੰ ਸੁਧਾਰਨ ਦਾ, ਇਸ ਕਲਾ ਨੂੰ ਆਪਣੇ ਅੰਦਰ ਪੈਦਾ ਕਰਨ ਦਾ।
ਜੀ, ਜੀ। ਔਰ ਮਨਦੀਪ ਜੀ, ਫਿਰ ਅਸੀਂ ਆਉਣ ਵਾਲੇ ਦਿਨਾਂ 'ਚ ਇਹ ਉਮੀਦ ਕਰ ਸਕਦੇ ਹਾਂ, ਜੋ ਮੁਹਿੰਮ ਹੈ, ਵਿਭਾਗ ਦੀ ਮੁਹਿੰਮ ਹੈ, ਅੱਖਰਕਾਰੀ ਮੁਹਿੰਮ ਹੈ, ਇਹਦੇ ਨਾਲ ਚੰਗੇ ਨਤੀਜੇ ਆਉਣ ਵਾਲੇ ਨੇ।
ਬਿਲਕੁਲ ਸਰ, ਜਿਸ ਤਰ੍ਹਾਂ ਇਸ ਮੁਹਿੰਮ ਦਾ ਨਾਂ ਅੱਖਰਕਾਰੀ, ਅੱਖਰਕਾਰੀ ਨਾਂ ਹੀ ਕਿੱਡਾ ਸੋਹਣਾ ਹੈ ਜੀ।
ਵਾਹ ਜੀ ਵਾਹ, ਵਾਹ ਜੀ ਵਾਹ।
ਤੇ ਉਮੀਦ ਕਰਦੇ ਹਾਂ ਵੀ ਇਸੇ ਤਰ੍ਹਾਂ ਜਿਸ ਤਰ੍ਹਾਂ ਇਹ ਨਾਂ ਸੋਹਣਾ ਹੈ ਤੇ ਇਹਦੇ ਨਤੀਜੇ ਵੀ ਬਹੁਤ ਸੋਹਣੇ ਆਉਣਗੇ।
ਜੀ ਜੀ, ਆਉਣ ਵਾਲੇ ਦਿਨਾਂ 'ਚ ਸਾਨੂੰ ਉਮੀਦ ਹੈ, ਉਮੀਦ ਨਹੀਂ, ਇਹ ਸਾਨੂੰ ਕੌਨਫੀਡੈਂਸ ਵੀ ਹੈ ਕਿ ਸਾਡੇ ਸਰਕਾਰੀ ਸਕੂਲ ਦੇ ਜੋ ਬੱਚੇ ਹੈ, ਵਰਕੇ ਦੀ ਹਿੱਕ ਤੇ ਬਹੁਤ ਸੋਹਣੇ ਅੱਖਰ, ਬਹੁਤ ਸੋਹਣੇ ਸ਼ਬਦ ਉਕਰਨਗੇ। ਤਾਂ ਇੰਨੀ ਹੀ ਉਮੀਦ ਨਾਲ ਤੁਹਾਡੇ ਲਈ ਬਹੁਤ ਬਹੁਤ ਧੰਨਵਾਦ। ਤੁਸੀਂ ਬੜੀ ਡਿਟੇਲ ਵਿੱਚ ਅੱਖਰਕਾਰੀ ਮੁਹਿੰਮ ਬਾਰੇ ਜਾਣਕਾਰੀ ਦਿੱਤੀ ਤੇ ਉਮੀਦ ਹੈ ਸਾਰੇ ਹੀ ਅਧਿਆਪਕ ਬੜੀ ਹੀ ਬਾਖੂਬੀ ਇਸ ਆਪਣੀ ਲਿਖਾਈ ਨੂੰ ਹੋਰ ਸੁਧਾਰਨਗੇ ਤੇ ਇਸ ਕਲਾ ਨੂੰ, ਜਿਹਨੂੰ ਕਲਾ ਪ੍ਰਾਪਤ ਹੋਵੇਗੀ ਲਿਖਣ, ਸੁੰਦਰ ਲਿਖਾਈ ਦੀ, ਉਹ ਕਲਾ ਨੂੰ ਆਪਣੇ ਵਿਦਿਆਰਥੀਆਂ ਤੱਕ ਪਹੁੰਚਾਉਣਗੇ। ਰਮਨਦੀਪ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਸਰ।